ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਗੇ ਕਾਫੀ ਜ਼ਿਆਦਾ ਸੋਹਣੇ ਸੂਟ ਸਟਿਚ ਕੀਤੇ ਹੋਏ ਨੇਗੇ, ਵਿੱਚ ਆਪਾਂ ਤੁਹਾਨੂੰ ਅਨਸਟਿਚ ਸੂਟ ਦਿਖਾਵਾਂਗੇ। ਸਭ ਤੋਂ ਪਹਿਲਾਂ ਜਿਹੜਾ ਮੈਂ ਸੂਟ ਪਾਇਆ ਹੈ, ਜੂਟ ਕਾਟਨ ਦੇ ਉੱਪਰ ਪਾਇਆ ਹੈਗਾ। ਜਿਹੜਾ ਇਹ ਫੈਬਰਿਕ ਹੈ, ਦੋਨੇ ਮੌਸਮ ਦੇ ਵਿੱਚ ਪਾ ਸਕਦੇ ਹੋਗੇ ਤੁਸੀਂ। ਇਸ ਤਰ੍ਹਾਂ ਆਪਾਂ ਸੈਂਟਰ ਪੈਨਲ ਇਹਦੇ ਵਿੱਚ ਵਰਕ ਕੀਤਾ ਪੈਚ ਲਗਾ ਕੇ। ਪ੍ਰਿੰਟ ਸੂਟਾਂ ਨੂੰ ਤੁਸੀਂ ਇਸ ਤਰ੍ਹਾਂ ਡਿਜ਼ਾਈਨ ਕਰ ਸਕਦੇ ਹੋ, ਜਿਵੇਂ ਕਿ ਮੈਂ ਪਾਇਆ ਹੋਇਆ ਹੈਗਾ ਸੂਟ। ਇਸ ਤਰ੍ਹਾਂ ਬਾਹਾਂ ਤੇ ਕੰਮ ਆ ਜਾਊਗਾ। ਸਾਰਾ ਜਿਹੜਾ ਵਰਕ ਹੋਇਆ ਹੋਇਆ, ਮਸ਼ੀਨ ਦਾ ਕੰਮ ਹੋਇਆ ਹੋਇਆ ਹੈਗਾ। ਇਹਦੇ ਨਾਲ ਮੈਂ ਰੱਖਿਆ ਜੀ ਸਿੰਪਲ ਬਸ ਕੋਟੇ ਦਾ ਦੁਪੱਟਾ ਤੇ ਪਲੱਸ ਵਿਦ ਆਪਾਂ ਲੈਸ ਦਿੱਤੀ ਹੈਗੀ ਮਲਟੀ ਸ਼ੇਡ ਦੇ ਵਿੱਚ। ਇਹਦੇ ਨਾਲ ਦਾ ਸੇਮ ਫੈਬਰਿਕ ਆਪਣੇ ਕੋਲੇ ਅਵੇਲੇਬਲ ਹੈਗਾ ਗਾ। ਜੇ ਤੁਸੀਂ ਇਹ ਐਦਾਂ ਵਰਕ ਕਰਵਾਉਣਾ ਚਾਹੁੰਦੇ ਤਾਂ ਤੁਸੀਂ ਆਪਣੇ ਆਰਡਰ ਨੇਗੇ ਸੂਟ ਤੇ ਜਲਦ ਤੋਂ ਜਲਦ ਦੇ ਸਕਦੇ ਹੋ, ਕਿਉਂਕਿ ਦੋ ਥਾਨ ਹੀ ਪੈਂਡਿੰਗ ਨੇ ਆਪਣੇ ਕੋਲੇ, ਤਾਂ ਤੁਸੀਂ ਲੈ ਸਕਦੇ ਹੋਗੇ ਇਦਾਂ ਦੇ ਸੂਟ, ਇਸ ਤਰ੍ਹਾਂ ਡਿਜ਼ਾਈਨ ਕਰਵਾ ਕੇ ਪਾ ਸਕਦੇ ਹੋਗੇ। ਚਲੋ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਣੇ ਆਂਗੇ ਸਿਲਾਈ ਕੀਤੇ ਹੋਏ ਸੂਟ ਦਿਖਾਉਣੇ ਆਂਗੇ, ਜਿਹੜੇ ਕਿ ਆਪਾਂ ਜਾਰਜਟ ਦੇ ਸੂਟ ਪਾਏ ਸੀਗੇ, ਸਾਟਨ ਜਾਰਜਟ ਦੇ। ਦੇਖੋ, ਇਸ ਤਰ੍ਹਾਂ ਆਪਾਂ ਡਿਜ਼ਾਈਨ ਦਿੱਤਾ ਹੈਗਾ, ਨੈਕ ਇਦਾਂ ਬਣਾਇਆ ਹੈਗਾ ਤੇ ਬਾਜੂ ਦੇ ਉੱਪਰ ਇਸ ਤਰ੍ਹਾਂ ਕੱਟ ਵਾਲੀ ਆਪਾਂ ਲੈਸ ਦਿੱਤੀ ਹੈਗੀ, ਪਲੱਸ ਆਪਾਂ ਦਿੱਤੀ ਹੈ ਜੀ ਨਾਲ ਘੇਰੇ ਤੇ। ਠੀਕ ਹੈ ਜੀ, ਆਲ ਓਵਰ ਸੂਟ ਸੀਗਾ। ਸੇਮ ਸੂਟ ਤੁਸੀਂ ਲੈਣਾ ਚਾਹੁੰਦੇ ਹੋਗੇ, ਥੋੜਾ ਜਿਹਾ ਤੁਹਾਨੂੰ ਉੱਨੀ ਵੀਹ ਦੇ ਫਰਕ ਨਾਲ ਕਲਰ ਮਿਲੂਗਾ ਤੇ ਉਹ ਤੁਸੀਂ ਆਪਣੀ ਵੀਡੀਓ ਦੇਖ ਸਕਦੇ ਹੋਗੇ, ਜਿਹੜੀ ਆਪਾਂ ਇੱਕ ਹਜ਼ਾਰ ਪੰਜਾਹ ਵਾਲੀ ਸੂਟਾਂ ਦੀ ਵੀਡੀਓ ਪਾਈ ਸੀ, ਉਹਦੇ ਵਿੱਚ ਚੈੱਕ ਕਰ ਸਕਦੇ ਹੋਗੇ ਤੁਸੀਂ। ਤੇ ਇਹ ਸੂਟ ਹੈ ਜੀ ਜਿਹੜਾ ਆਪਾਂ ਸਾਢੇ ਅੱਠ ਸੌ ਵਾਲੇ ਪਾਏ ਸੀਗੇ ਸੂਟ, ਉਹਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋਗੇ। ਇਸ ਤਰ੍ਹਾਂ ਦੇਖੋ, ਨੈਕ ਤੇ ਨੈਕ ਤੇ ਇਸ ਤਰ੍ਹਾਂ ਆਪਾਂ ਡਿਜ਼ਾਈਨ ਦਿੱਤਾ ਡੋਰੀ ਲਗਾ ਕੇ, ਇਦਾਂ ਤੁਸੀਂ ਦੇਖ ਸਕਦੇ ਹੋਗੇ। ਕੰਮ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ ਵੀ ਕਿਸ ਤਰ੍ਹਾਂ ਦੀ, ਤੇ ਬਾਹਾਂ ਤੇ ਇਦਾਂ ਡਿਜ਼ਾਈਨ ਆ ਜਾਊਗਾ, ਤੁਸੀਂ ਦੇਖ ਸਕਦੇ ਹੋਗੇ। ਲੈਸ ਫਰੰਟ ਬੈਕ ਵਿੱਚ ਆਪਾਂ ਪੈਚ ਲਗਾਇਆ ਹੈਗਾ ਵਾਈਟ ਸ਼ੇਡ ਦਾ। ਤੁਸੀਂ ਕੰਮ ਤੁਸੀਂ ਦੇਖ ਸਕਦੇ ਹੋ, ਨੀਟ ਐਂਡ ਕਲੀਨ ਮਿਲੂਗਾ ਤੁਹਾਨੂੰ। ਇਸ ਤਰ੍ਹਾਂ ਆਪਾਂ ਘੇਰੇ ਤੇ ਪੈਚ ਲਗਾ ਕੇ ਫਰੰਟ ਬੈਕ ਲੈਸ ਦਾ ਡਿਜ਼ਾਈਨ ਦਿੱਤਾ ਹੈਗਾ, ਕਿਉਂਕਿ ਚਾਕਾਂ ਤੇ ਆਪਾਂ ਤਾਂ ਨਹੀਂ ਲਗਾਈ ਕਿਉਂਕਿ ਥੋੜਾ ਜਿਹਾ ਓਵਰ ਹੋ ਜਾਊਗਾ ਡਿਜ਼ਾਈਨ, ਇਦਾਂ ਹੀ ਸੋਹਣਾ ਲੱਗਦਾ। ਆਲ ਓਵਰ ਸੂਟ ਸੀਗਾ, ਸੇਮ ਸੂਟ ਨਹੀਂ ਅਵੇਲੇਬਲ ਹੈਗਾ। ਤੁਸੀਂ ਮਤਲਬ ਜਿਹੜੇ ਆਪਾਂ ਸੂਟ ਪਾਏ ਸੀਗੇ ਸਾਢੇ ਅੱਠ ਸੌ ਵਾਲੇ ਹਨਾ, ਉਹਦੇ ਵਿੱਚੋਂ ਕੁਛ ਕੁ ਦਿਨ ਪਹਿਲਾਂ ਵੀਡੀਓ ਪਾਏ, ਉਹਦੇ ਵਿੱਚੋਂ ਤੁਸੀਂ ਆਪਣਾ ਪ੍ਰਿੰਟ ਸਿਲੈਕਟ ਕਰ ਸਕਦੇ ਹੋਗੇ। ਸੇਮ ਡਿਜ਼ਾਈਨ ਤੁਸੀਂ ਇਦਾਂ ਦਾ ਰੈਡੀ ਕਰਵਾ ਸਕਦੇ ਹੋ ਆਪਣੇ ਕੋਲੋਂ, ਸੇਮ ਉਦਾਂ ਹੀ ਲੁੱਕ ਆਊਗੀ ਜਿੱਦਾਂ ਕਿ ਇਦਾਂ ਲੁੱਕ ਇਸ ਸੂਟ ਦੇ ਉੱਪਰ ਲੁੱਕ ਆ ਰਹੀ ਹੈ ਨਾ ਸੂਟ ਦੀ ਡਿਜ਼ਾਈਨ ਦੇਖ ਕੇ, ਸੇਮ ਉਸ ਡਿਜ਼ਾਈਨ ਤੇ ਵੀ ਇਦਾਂ ਹੀ ਲੁੱਕ ਆਊਗੀ।
ਲਓ ਜੀ, ਇਸ ਤੋਂ ਬਾਅਦ ਆ ਜੂਗੀ ਜੀ ਮਲ, ਫੁੱਲ ਪਿਓਰ ਮਲ ਚਾਲੀ ਗ੍ਰਾਮ ਵਾਲੀ। ਇਹ ਤੇ ਆਪਾਂ ਸੂਟ ਹੈਗਾ ਜਿਹੜਾ ਰੈਡੀ ਕੀਤਾ, ਤੁਸੀਂ ਦੇਖ ਸਕਦੇ ਹੋਗੇ। ਨੈਕ ਤੇ ਡਿਜ਼ਾਈਨ ਇਦਾਂ ਬਣਾਇਆ ਹੈਗਾ ਆਪਾਂ ਪੈਚ ਲਗਾ ਕੇ, ਪਲੱਸ ਬਾਹਾਂ ਤੇ ਵੀ ਪੈਚ ਲਗਾ ਕੇ ਇਸ ਤਰ੍ਹਾਂ ਡਿਜ਼ਾਈਨ ਕੀਤਾ। ਤੁਹਾਨੂੰ ਸਾਡੀ ਸਟਿਚਿੰਗ ਦੇ ਵਿੱਚ ਹਰ ਇੱਕ ਤੁਸੀਂ ਸੂਟ ਸਿਲਾਈ ਕਰਾਉਂਗੇ, ਉਦਾਂ ਡਿਜ਼ਾਈਨ ਮਿਲੂਗਾ ਹੀ ਮਿਲੂਗਾ। ਨੈਕ ਘੇਰੇ ਤੇ ਤੁਸੀਂ ਦੇਖ ਸਕਦੇ ਹੋਗੇ ਕਾਫੀ ਜ਼ਿਆਦਾ ਸੋਹਣਾ ਡਿਜ਼ਾਈਨ ਦਿੱਤਾ ਹੈਗਾ ਤੇ ਨਾਲ ਹੈਗੀ ਸੀ ਇਦਾਂ ਬਾਟਮ ਸੀਗੀ, ਠੀਕ ਹੈ ਜੀ। ਇਹਦੇ ਵਿੱਚ ਕਲਰ ਹੈਗੇ ਨੇਗੇ, ਸੇਮ ਨਹੀਂ ਹੈਗਾ ਸੂਟ, ਕਲਰ ਹੈਗੇ ਨੇ, ਇੱਕ ਸੂਟ ਸੇਮ ਮਿਲ ਜੂਗਾ ਤੁਹਾਨੂੰ। ਮੈਂ ਤੁਹਾਨੂੰ ਸ਼ੋਅ ਕਰ ਦਿੰਨੀ ਹੈਗੀ, ਨਾਲ ਹੁੰਦੇ ਹੀ ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਮੈਂ ਤੁਹਾਨੂੰ ਪ੍ਰਿੰਟ ਦਿਖਾ ਦਿੰਨੀ ਹੈਗੀ ਵੀ ਤੁਹਾਨੂੰ ਕਿਹੜੇ ਪ੍ਰਿੰਟ ਮਿਲ ਜਾਣਗੇ। ਪ੍ਰਾਈਸ ਇਹਦਾ ਰਹੂਗਾ ਜੀ ਤਿੰਨ ਹਜ਼ਾਰ ਪ੍ਰਾਈਸ ਰਹੂਗਾ। ਤੇ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਇਹਦਾ ਸੈਕਿੰਡ ਕਲਰ ਹੈ ਕਲਰ ਹੈਗਾ ਤੇ ਇਹ ਸੇਮ ਇਦਾਂ ਹੀ ਰੈਡੀ ਹੋ ਜਾਊਗਾ ਜਿੱਦਾਂ ਇਦਾਂ ਡਿਜ਼ਾਈਨ ਦਿੱਤਾ ਹੈਗਾ। ਇਹ ਨਾ ਸੋਚਿਆ ਕਰੋ ਹਨਾ ਵੀ ਤੁਸੀਂ ਇਹਦਾ ਕਲਰ ਦਾ ਪ੍ਰਿੰਟ ਦਾ ਫਰਕ ਹੈ ਵੀ ਪਤਾ ਨਹੀਂ ਇਦਾਂ ਲੁੱਕ ਨਹੀਂ ਆਉਣੀ ਹੈਗੀ। ਸੇਮ ਲੁੱਕ ਆਊਗੀ, ਜਿੰਨਾ ਸੂਟ ਇਹ ਤੇ ਜੱਚ ਰਿਹਾ ਬਣ ਕੇ ਉਨਾ ਹੀ ਸੂਟ ਉਹ ਤੇ ਜਚੂਗਾ, ਹੋ ਸਕੇ ਇਸ ਤੋਂ ਵੀ ਵੱਧ ਵੀ ਜਚੇ ਹਨਾ। ਤੇ ਫਰਸਟ ਪ੍ਰਿੰਟ ਤੁਸੀਂ ਇਹਦੇ ਵਿੱਚ ਦੇਖ ਸਕਦੇ ਹੋ ਇਹ ਵਾਲਾ ਹੈਗਾ। ਤੇ ਦੂਜਾ ਕਲਰ ਤੁਸੀਂ ਦੇਖ ਸਕਦੇ ਹੋਗੇ ਇਹ ਵਾਲਾ ਹੈਗਾ। ਚਾਲੀ ਗ੍ਰਾਮ ਵਾਲੀ ਮੱਲ ਹੈਗੀ ਸਾਰੀ ਤੇ ਇਸ ਤਰ੍ਹਾਂ ਪਲੇਨ ਬਾਟਮ ਨੇਗੀਆਂ ਨਾਲ ਤੇ ਪ੍ਰਾਈਸ ਇਹਦਾ ਤਿੰਨ ਹਜ਼ਾਰ ਹੈਗਾ। ਤੇ ਇਸ ਤੋਂ ਬਾਅਦ ਤਿੰਨ ਸੂਟ ਆਪਣੇ ਕੋਲੇ ਅਵੇਲੇਬਲ ਨੇ ਇਹਦੇ ਵਿੱਚ, ਤਿੰਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਸਿਲੈਕਟ ਕਰ ਸਕਦੇ ਹੋਗੇ। ਇਸ ਤਰ੍ਹਾਂ ਸੂਟ ਹੈਗਾ ਜਿਹੜਾ ਤਿਆਰ ਕਰਵਾ ਸਕਦੇ ਹੋ। ਲਓ ਜੀ, ਠੀਕ ਹੈ ਜੀ, ਧਿਆਨ ਨਾਲ ਤੁਸੀਂ ਪ੍ਰਿੰਟ ਚੈੱਕ ਕਰ ਲਓ, ਕੋਈ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਸੇਮ ਰੈਡੀ ਕਰਵਾ ਸਕਦੇ ਹੋਗੇ। ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਜੀ ਜਾਰਜਟ ਦਾ ਸੂਟ ਹੈਗਾ, ਤੁਸੀਂ ਦੇਖ ਸਕਦੇ ਬਹੁਤ ਲਾਈਟ weight suit ready ਹੋਇਆ ਹੈਗਾ, ਪਤਾ ਵੀ ਨਹੀਂ ਲੱਗ ਰਿਹਾ ਹੈਗਾ, ਇੰਨਾ ਹਲਕਾ ਆ। ਤੇ ਇਸ ਤਰ੍ਹਾਂ ਆਪਾਂ ਨੈਕ ਦਾ ਡਿਜ਼ਾਈਨ ਦਿੱਤਾ ਹੈਗਾ, ਬਾਹਾਂ ਤੇ ਲੈਸ ਆ ਜਾਊਗੀ, ਫਰੰਟ ਬੈਕ ਆਪਾਂ ਚਾਕਾਂ ਤੇ ਲੈਸ ਦਿੱਤੀ ਹੈਗੀ ਇਸ ਤਰ੍ਹਾਂ। ਸੇਮ ਸੂਟ ਹੈਗਾ ਆਪਣੇ ਕੋਲੇ, ਇੱਕ ਹਜ਼ਾਰ ਪੰਜਾਹ ਦਾ ਪ੍ਰਾਈਸ ਆ। ਆਲ ਓਵਰ ਭੈਣ ਨੇ ਇਹ ਸੂਟ ਹੈਗਾ ਜਿਹੜਾ ਤਿਆਰ ਕਰਵਾਇਆ ਹੈਗਾ। ਇਸ ਤੋਂ ਬਾਅਦ ਇਹਦੇ ਨਾਲ ਦਾ ਆਪਣੇ ਕੋਲੇ ਹੈਗਾ ਸੂਟ, ਇਹ ਵਿਦ ਦੁਪੱਟਾ ਸੂਟ ਨੇ ਜਾਰਜਟ ਦੇ, ਇਹਦਾ ਪ੍ਰਾਈਸ ਰਹੂਗਾ ਦੋ ਹਜ਼ਾਰ। ਇਹਦੇ ਨਾਲ ਦਾ ਇੱਕ ਸੂਟ ਹੈਗਾ, ਉੱਨੀ ਵੀਹ ਦਾ ਪ੍ਰਿੰਟ ਦਾ ਫਰਕ ਹੈਗਾ, ਡਾਰਕ ਲਾਈਟ ਹੈਗਾ, ਬੇਸ ਕਰੀਮੀ ਹੈਗਾ। ਪ੍ਰਿੰਟ ਦੇ ਵਿੱਚ ਜਿੱਥੇ ਲਾਈਟ ਪਿੰਕ ਉੱਥੇ ਥੋੜਾ ਜਿਹਾ ਡਾਰਕ ਪਿੰਕ ਆ ਜਾਊਗਾ, ਇਸ ਤਰ੍ਹਾਂ ਦਾ ਪ੍ਰਿੰਟ ਹੈਗਾ ਆਪਣੇ ਕੋਲੇ, ਦੋ ਹਜ਼ਾਰ ਪ੍ਰਾਈਸ ਹੈਗਾ। ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਆਪਾਂ ਇੱਦਾਂ ਰੈਡੀ ਕੀਤਾ, ਨੈਕ ਦਾ ਆ ਜਾਊਗਾ ਵਿਦ ਆਪਾਂ ਬਟਨ ਦਿੱਤੇ ਨੇਗੇ ਨਾਲ, ਤੇ ਨੈਕ ਇਹ ਨਹੀਂ ਹੈਗਾ ਵੀ ਆਪਾਂ ਪੈਚ ਲਗਾ ਕੇ ਛੱਡਤਾ, ਤੇ ਲੈਸ ਦੀ ਫਿਨਿਸ਼ਿੰਗ ਵੀ ਦਿੱਤੀ ਹੈਗੀ। ਬਾਹਾਂ ਤੇ ਵੀ ਇਸ ਤਰ੍ਹਾਂ ਦੇਖੋ ਪੈਚ ਲਗਾ ਕੇ ਫਰੰਟ ਬੈਕ ਲੈਸ ਦੀ ਫਿਨਿਸ਼ਿੰਗ ਦਿੱਤੀ ਹੈਗੀ, ਘੇਰੇ ਦੇ ਉੱਪਰ ਡਿਜ਼ਾਈਨ ਆ ਜਾਊਗਾ। ਇਹਦਾ ਘੇਰਾ ਆਪਾਂ ਸਿੰਪਲ ਰੱਖਿਆ ਹੈਗਾ ਕਿਉਂਕਿ ਫਿਰ ਸਾਰੇ ਡਿਜ਼ਾਈਨ ਇੱਕ ਨਾਲ ਦੇ ਹੀ ਹੋ ਜਾਣਗੇ, ਨਹੀਂ ਆਪਾਂ ਵਿੱਚ ਮਤਲਬ ਮਤਲਬ ਡਿਜ਼ਾਈਨ ਕੁਛ ਨਾ ਕੁਛ ਕਰ ਵੀ ਦਿੰਦੇ, ਠੀਕ ਹੈ ਜੀ। ਆਲ ਓਵਰ ਸੂਟ ਮਿਲੂਗਾ ਤੁਹਾਨੂੰ, ਥੋੜ੍ਹਾ ਜਿਹਾ ਉੱਨੀ ਵੀਹ ਦਾ ਫਰਕ ਹੈ। ਦੋ ਹਜ਼ਾਰ ਪ੍ਰਾਈਸ ਹੈ ਵਿਦ ਦੁਪੱਟਾ ਜਾਰਜਟ the printed. ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਸੂਟ ਤਿਆਰ ਹੋਇਆ ਭੈਣ ਦਾ। ਇਹ ਹੈਗਾ ਜੀ ਜਾਰਜਟ ਦੇ ਉੱਪਰ ਆਪਾਂ ਰੈਡੀ ਕੀਤਾ, ਸਾਰਾ ਕੰਮ ਹੈਗਾ ਜਿਹੜਾ ਆਰੀ ਦਾ ਹੋਇਆ ਹੋਇਆ ਹੈਗਾ। ਲਓ ਜੀ, ਇਸ ਤਰ੍ਹਾਂ ਨੈਕ ਦਾ ਸਟਾਈਲ ਹੈਗਾ। ਇਹ ਤੁਸੀਂ ਸੂਟ ਹੈਗਾ ਜਿਹੜਾ ਸੇਮ ਫੈਬਰਿਕ ਤੇ ਵੀ ਤਿਆਰ ਕਰਾ ਸਕਦੇ ਹੋਗੇ, ਹੋਰ ਫੈਬਰਿਕ ਤੇ ਵੀ ਤਿਆਰ ਕਰਾ ਸਕਦੇ ਹੋ। ਕਲਰ ਤੁਸੀਂ ਸੇਮ ਵੀ ਲੈ ਸਕਦੇ ਹੋ ਜਾਰਜਟ ਦੇ ਵਿੱਚ, ਨਹੀਂ ਬਹੁਤ ਸਾਰੇ ਕਲਰ ਅਵੇਲੇਬਲ ਹੈਗੇ ਨੇਗੇ। ਤੁਸੀਂ ਸਾਡੇ ਕੋਲੋਂ ਪਿਕਸ ਸ਼ੇਅਰ ਕਰਵਾ ਸਕਦੇ ਹੋ ਜਾਰਜਟ ਦੇ ਚਾਰਟ ਦੀਆਂ। ਕਲਰ ਸਿਲੈਕਟ ਕਰਕੇ ਹਾਫ ਪੇਮੈਂਟ ਕਰਕੇ ਫਿਰ ਤੁਸੀਂ ਆਪਣਾ ਆਰਡਰ ਹੈਗਾ ਸਾਨੂੰ ਦੇ ਸਕਦੇ ਹੋਗੇ। ਤੇ ਮੇਜ਼ਰਮੈਂਟ ਇਹਦੇ ਲਈ ਸਾਨੂੰ ਲੈਂਥ ਚਾਹੀਦੀ ਹੋਊਗੀ, ਨੈਕ ਚਾਹੀਦਾ ਹੋਊਗਾ ਵੀ ਤੁਸੀਂ ਕਿੰਨਾ ਰੱਖਦੇ ਹੋ ਫਰੰਟ ਬੈਕ ਫਰੰਟ, ਤੇ ਇਸ ਤੋਂ ਬਾਅਦ ਸਾਨੂੰ ਹਿੱਪ ਦਾ ਨਾਪ ਵੀ ਚਾਹੀਦਾ ਹੈਗਾ, ਚਾਕਾਂ ਦਾ ਵੀ ਚਾਹੀਦਾ ਹੈਗਾ, ਘੇਰੇ ਦਾ ਵੀ ਚਾਹੀਦਾ। ਜ਼ਰੂਰੀ ਨਹੀਂ ਹੈਗਾ ਵੀ ਅਸੀਂ ਜੇ ਤੁਹਾਡਾ ਨਾਪ ਲੈ ਰਹੇ ਹਾਂ ਵੀ ਅਸੀਂ ਤੁਹਾਡਾ ਸੂਟ ਸਿਲਾਈ ਕਰਾਂਗੇ, ਬਿਨਾਂ ਸਿਲਾਈ ਤੋਂ ਹੀ ਭੇਜਾਂਗੇ। ਜਿਹੜਾ ਕੋਈ ਕਰਵਾਉਣਾ ਚਾਹੂਗਾ ਉਹਦੀ ਕਰਕੇ ਦੇਵਾਂਗੇ ਆਪਾਂ ਸਟਿਚਿੰਗ, ਨਹੀਂ ਤੁਸੀਂ ਵਿਦਆਊਟ ਸਟਿਚਿੰਗ ਵੀ ਸਾਡੇ ਕੋਲੋਂ ਸੂਟ ਨੇਗੇ ਜਿਹੜੇ ਮੰਗਵਾ ਸਕਦੇ ਹੋਗੇ। ਇਸ ਤਰ੍ਹਾਂ ਸਾਨੂੰ ਮੇਜ਼ਰਮੈਂਟ ਦੀ ਲੋੜ ਪੈਂਦੀ ਹੈਗੀ, ਤਾਂ ਆਪਣਾ ਪ੍ਰੋਪਰ ਮੇਜ਼ਰਮੈਂਟ ਭੇਜਿਆ ਕਰੋ, ਠੀਕ ਹੈ ਜੀ। ਬਾਹਾਂ ਦੇ ਉੱਪਰ ਤੁਸੀਂ ਕੰਮ ਦੇਖ ਸਕਦੇ ਹੋਗੇ, ਇਸ ਤਰ੍ਹਾਂ ਸਾਰਾ ਆਰੀ ਦਾ ਕੰਮ ਆ ਜਾਊਗਾ, ਤੁਸੀਂ ਦੇਖ ਸਕਦੇ ਹੋਗੇ। ਮੋਢਿਆਂ ਤੱਕ ਕੰਮ ਹੈ ਜੀ, ਬਹੁਤ ਜ਼ਿਆਦਾ ਸੋਹਣਾ ਹੈਵੀ ਵਰਕ ਹੋਇਆ ਹੋਇਆ ਹੈਗਾ ਸਾਰਾ। ਇਹ ਆਰੀ ਦਾ ਕੰਮ ਹੋਇਆ, ਇਹਦੇ ਵਿੱਚ ਮਸ਼ੀਨ ਦਾ ਕੋਈ ਕੰਮ ਨਹੀਂ ਹੈਗਾ। ਦੇਖੋ ਕਿੰਨੀ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ। ਚਲੋ ਉਹਨਾਂ ਦੀ ਬਾਂਹ ਸ਼ਾਇਦ ਮੈਨੂੰ ਲੱਗਦਾ ਇਸ ਤੋਂ ਸ਼ਾਰਟ ਬਣਾਈ ਹੋਈ ਹੈ, ਮੇਰੇ ਇੱਥੇ ਤੱਕ ਆ ਗਈ। ਤੇ ਤੁਸੀਂ ਆਪਣੇ ਅਕੋਰਡਿੰਗ ਜਿੰਨੀ ਤੁਹਾਨੂੰ ਚਾਹੀਦੀ ਹੈ ਬਾਂਹ ਦੀ ਲੈਂਥ ਉਨੀ ਰਖਵਾ ਸਕਦੇ ਹੋਗੇ। ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਹੈਗੀ ਵਿਦ ਦੁਪੱਟਾ ਸੂਟ ਦਿਖਾਉਣੀ ਹੈ। ਕੁਛ ਕੁ ਸੂਟ ਨੇਗੇ ਜਿਹੜੇ ਤੁਸੀਂ ਇਹਨਾਂ ਉੱਪਰ ਡਿਜ਼ਾਈਨ ਆਪਣੇ ਅਕੋਰਡਿੰਗ ਤਿਆਰ ਕਰਵਾ ਸਕਦੇ ਹੋ। ਪਹਿਲਾ ਸੂਟ ਆ ਜਾਊਗਾ। ਲਓ ਜੀ, ਪਹਿਲਾ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਪ੍ਰਿੰਟ ਡਿਜ਼ਾਈਨ ਚੈੱਕ ਕਰ ਸਕਦੇ ਹੋਗੇ। ਪਲੇਨ ਬਾਟਮ ਰਹੂਗੀ ਇਹਦੇ ਨਾਲ, ਇਸ ਤਰ੍ਹਾਂ ਦੀ ਬਾਟਮ ਹੈਗੀ। ਲਓ ਜੀ, ਤੇ ਇਸ ਤਰ੍ਹਾਂ ਸ਼ਰਟ ਰਹੂਗੀ ਵਿਦ ਪਲੱਸ ਇਹਦੇ ਨਾਲ ਵਿਦ ਪਿਓਰ ਮਸਲੀਨ ਦਾ ਆਪਾਂ ਦੁਪੱਟਾ ਰੱਖਿਆ ਹੈਗਾ। ਦੁਪੱਟਾ ਹੈਗਾ ਜਿਹੜਾ ਫੁੱਲ ਪੂਰਾ ਖੁੱਲਾ ਡੁੱਲਾ ਹੈਗਾ ਢਾਈ ਮੀਟਰ ਦਾ। ਲਓ ਜੀ, ਇਸ ਤਰ੍ਹਾਂ ਦੁਪੱਟੇ ਦਾ ਡਿਜ਼ਾਈਨ ਹੈਗਾ ਜਿਹੜਾ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ ਇੱਦਾਂ, ਠੀਕ ਹੈ ਜੀ। ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਪ੍ਰਾਈਸ ਇਹਦਾ ਰਹੂਗਾ ਜੀ ਦੋ ਹਜ਼ਾਰ ਪ੍ਰਾਈਸ ਰਹੂਗਾ, ਵਿਦ ਸ਼ਿਪਿੰਗ ਰਹੂਗਾ। ਬਹੁਤ ਸਾਰੇ ਕਲਰ ਹੈਗੇ ਨੇ ਇਹਦੇ ਵਿੱਚ, ਜਿੱਦਾਂ ਦਾ ਵੀ ਤੁਸੀਂ ਚਾਹੋ ਉਦਾਂ ਦਾ ਕਲਰ ਹੈਗਾ ਲੈ ਸਕਦੇ ਹੋ। ਨੈਕਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਇਹ ਵਾਲਾ ਪ੍ਰਿੰਟ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਤੇ ਇਹਦੇ ਨਾਲ ਇਸ ਤਰ੍ਹਾਂ ਬਾਟਮ ਰਹੂਗੀ ਪਲੇਨ, ਤੇ ਇਹਦਾ ਦੁਪੱਟਾ ਤੁਸੀਂ ਦੇਖ ਸਕਦੇ ਹੋ, ਫੁੱਲ ਪਿਓਰ ਮਸਲੀਨ ਦਾ ਦੁਪੱਟਾ ਹੈਗਾ, ਕੋਈ ਸਲਿੱਪ ਨਹੀਂ ਹੁੰਦਾ।
ਲਓ ਜੀ, ਇਸ ਤਰ੍ਹਾਂ ਦੇਖੋ, ਪ੍ਰਾਈਸ ਸੇਮ ਰਹੂਗਾ ਦੋ ਹਜ਼ਾਰ ਵਿਦ ਸ਼ਿਪਿੰਗ। ਇਹਦੇ ਵਿੱਚ ਦੋ ਕਲਰ ਅਵੇਲੇਬਲ ਨੇਗੇ। ਦੂਜਾ ਕਲਰ ਆਪਾਂ ਇਦਾਂ ਦਿਖਾ ਦਿੰਦੇ ਹਾਂ, ਪਿੰਕ ਟੋਨ ਦੇ ਵਿੱਚ ਹੈਗਾ। ਪਹਿਲਾ ਹੈਗਾ ਗ੍ਰੀਨ ਤੇ ਦੂਜਾ ਪਿੰਕ ਟੋਨ ਦੇ ਵਿੱਚ, ਦੋ ਕਲਰ ਹੈਗੇ ਨੇਗੇ। ਜਿਹੜਾ ਵੀ ਤੁਸੀਂ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ। ਨੈਕਸਟ ਸੂਟ ਆ ਜਾਊਗਾ, ਤੁਸੀਂ ਦੇਖ ਸਕਦੇ ਹੋ ਬਿਲਕੁਲ ਬਰੀਕ ਪ੍ਰਿੰਟ ਦੇ ਵਿੱਚ ਹੈਗਾ। ਕਲਰ ਬਿਲਕੁਲ ਪਰਫੈਕਟ ਆ ਰਿਹਾ ਸਾਡੇ ਵੱਲੋਂ ਕੈਮਰੇ ਦੇ ਵਿੱਚ ਇਧਰੋਂ। ਤੇ ਇਦਾਂ ਹੈਗੀ ਹੈ ਬਾਟਮ ਹੈਗੀ, ਪਲੇਨ ਬਾਟਮ ਰਹੂਗੀ ਤੇ ਇਹ ਵਾਲੀ ਸ਼ਰਟ ਰਹੂਗੀ ਤੇ ਇਸ ਤਰ੍ਹਾਂ ਦੁਪੱਟਾ। ਦੁਪੱਟਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਬਣਿਆ ਹੋਇਆ। ਲਓ ਜੀ, ਦੇਖੋ, ਪੂਰੇ ਐਨ ਖੁੱਲੇ ਡੁੱਲੇ ਦੁਪੱਟੇ ਨੇਗੇ। ਬਾਕੀ ਤੁਸੀਂ ਲੈਸ ਵਗੈਰਾ ਦੀ ਫਿਨਿਸ਼ਿੰਗ ਕਰਵਾਉਣੀ ਹੈ, ਕਰਵਾ ਸਕਦੇ ਹੋਗੇ, ਸੋਹਣਾ ਲੱਗੂਗਾ। ਲਓ ਜੀ, ਤੇ ਨੈਕਸਟ ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ। ਇਸ ਤਰ੍ਹਾਂ ਦੀ ਬਾਟਮ ਬਣੀ ਹੋਈ ਹੈਗੀ, ਬਹੁਤ ਹੀ ਪਿਆਰੀ ਜੀ, ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਪ੍ਰਿੰਟ ਹੋਇਆ ਹੋਇਆ ਵਿੱਚ। ਤੇ ਇਹ ਵਾਲੀ ਰਹੂਗੀ ਸ਼ਰਟ ਰਹੂਗੀ ਤੇ ਦੁਪੱਟਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਬਣਿਆ ਹੋਇਆ ਹੈਗਾ ਇਸ ਤਰ੍ਹਾਂ। ਲਓ ਜੀ, ਠੀਕ ਹੈ ਜੀ। ਤੇ ਇਹਦੇ ਵਿੱਚ ਦੋ ਕਲਰ ਨੇਗੇ। ਦੂਜਾ ਕਲਰ ਇਹ ਵਾਲਾ ਰਹੂਗਾ, ਫਰੋਜ਼ੀ ਸ਼ੇਡ ਰਹੂਗਾ। ਇਹਦੇ ਵਿੱਚ ਦੋ ਕਲਰ ਨੇਗੇ। ਇਹਦੇ ਦੁਪੱਟੇ ਦੀ ਡਿਜ਼ਾਈਨਿੰਗ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਵੀ ਕਿਸ ਤਰ੍ਹਾਂ ਦੀ ਪਲੇਨ ਬਾਟਮ ਰਹੂਗੀ। ਇਹਦੀ ਦੁਪੱਟੇ ਦੀ ਡਿਜ਼ਾਈਨਿੰਗ ਇਦਾਂ ਬਣੀ ਹੋਈ ਹੈ। ਲਓ ਜੀ, ਲਾਸਟ ਸੂਟ ਹੈਗਾ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ। ਪ੍ਰਿੰਟ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਇਸ ਤਰ੍ਹਾਂ ਬਾਟਮ ਰਹੂਗੀ ਤੇ ਨਾਲ ਵਿਦ ਦੁਪੱਟਾ। ਲਓ ਜੀ, ਖੁੱਲਾ ਡੁੱਲਾ ਦੁਪੱਟਾ ਹੈਗਾ। ਇਸ ਤਰ੍ਹਾਂ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ। ਹਰ ਇੱਕ ਦੁਪੱਟੇ ਦੀ ਅਸੀਂ ਤੁਹਾਨੂੰ ਖੋਲ ਕੇ ਡਿਜ਼ਾਈਨਿੰਗ ਦਿਖਾਈ ਹੈ ਵੀ ਕਿੱਦਾਂ ਦੀ ਹੋਈ ਹੋਈ ਆ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਦੁਪੱਟੇ ਦਾ। ਤੇ ਜੇ ਤੁਸੀਂ ਮੈਨੂੰ ਦੇਖਦੇ ਹੋ ਇੰਸਟਾਗ੍ਰਾਮ ਤੋਂ, ਆਪਾਂ ਉਧਰ ਵੀ ਐਕਟਿਵ ਰਹਿੰਦੇ। ਜਿਹੜੀਆਂ ਭੈਣਾਂ ਇੰਸਟਾਗ੍ਰਾਮ ਤੇ ਆਪਾਂ ਨੂੰ ਆਰਡਰ ਦੇਣਾ ਚਾਹੁੰਦੀਆਂ ਨੇਗੀਆਂ, ਤੁਸੀਂ ਇੰਸਟਾਗ੍ਰਾਮ ਤੇ ਵੀ ਆਪਾਂ ਨੂੰ ਡੀਐਮ ਕਰਕੇ ਆਰਡਰ ਦੇ ਸਕਦੇ ਹੋਗੇ। ਇਹਦੇ ਵਿੱਚੋਂ ਤੁਸੀਂ ਸਿੰਪਲ ਸੂਟ ਵੀ ਸਿਲਾਈ ਕਰਾ ਸਕਦੇ ਹੋ, ਜਿੱਦਾਂ ਕਿ ਮੈਂ ਵਰਕ ਕੀਤਾ ਹੋਇਆ। ਇਹ ਇਦਾਂ ਵਰਕ ਤੁਸੀਂ ਇਹ ਤੇ ਵੀ ਕਰਾ ਸਕਦੇ ਹੋ। ਹੋਰ ਬਹੁਤ ਸਾਰੇ ਡਿਜ਼ਾਈਨ ਨੇ ਆਪਣੇ ਕੋਲੇ, ਪ੍ਰਿੰਟ ਦੇ ਉੱਪਰ ਪੈਚ ਲਗਾ ਕੇ ਆਪਾਂ ਕਾਫੀ ਸਾਰੇ ਮਤਲਬ ਸੂਟ ਨੇਗੇ ਜਿਹੜੇ ਭੇਜੇ ਨੇਗੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤੁਸੀਂ ਇਹਦੇ ਉੱਪਰ ਕਰਵਾ ਸਕਦੇ ਹੋਗੇ। ਇਸ ਤੋਂ ਵੀ ਤੁਹਾਡੀ ਸੋਚ ਤੋਂ ਵੀ ਸੂਟ ਹੈ ਜਿਹੜਾ ਅਸੀਂ ਪਰੇ ਬਣਾ ਕੇ ਦਵਾਂਗੇ, ਵਰਕ ਵਗੈਰਾ ਕਰਕੇ। ਸਿਲਾਈ ਕਰਵਾਉਣਾ, ਸਿਲਾਈ ਕਰਵਾ ਸਕਦੇ ਹੋਗੇ। ਠੀਕ ਹੈ ਜੀ, ਇਹਨੂੰ ਕੋਈ ਫਿਨਿਸ਼ਿੰਗ ਨਹੀਂ ਹੈਗੀ, ਤੁਸੀਂ ਫਿਨਿਸ਼ਿੰਗ ਕਰਵਾ ਸਕਦੇ ਹੋਗੇ।
ਤੇ ਬਹੁਤ ਹੀ ਪਿਆਰਾ ਸਾਰੇ ਸੂਟ, ਮਤਲਬ ਬਹੁਤ ਹੀ ਜ਼ਿਆਦਾ ਸੋਹਣੇ ਨੇਗੇ ਸਾਰੇ ਸੂਟ। ਤੁਸੀਂ ਦੇਖ ਸਕਦੇ ਹੋ ਕਿ ਲੁੱਕ ਹਨਾ ਵੀ ਇਦਾਂ ਆਊਗੀ ਜਦੋਂ ਆਪਾਂ ਸਿਲਾਈ ਵਗੈਰਾ ਕਰਾ ਲਾਂਗੇ ਤੇ ਦੁਪੱਟਾ ਵਗੈਰਾ ਲੈ ਲਾਂਗੇ, ਤੇ ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਆਊਗੀ ਸੂਟ ਦੀ। ਤੁਸੀਂ ਸਾਡੇ ਕੋਲੋਂ ਸਿਲਾਈ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ, ਬਿਨਾਂ ਸਿਲਾਈ ਤੋਂ ਵੀ ਮੰਗਵਾਉਣਾ ਕੋਈ ਚੱਕਰ ਨਹੀਂ ਹੈਗਾ। ਜਿਹੜੀਆਂ ਭੈਣਾਂ ਬਾਹਰ ਤੋਂ ਵੀ ਦੇਖਦੀਆਂ ਹੋ ਨਾ, ਤੁਸੀਂ ਬਿਨਾਂ ਅਨਸਟਿਚਿੰਗ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋਗੇ। ਜਿੱਥੇ ਵੀ ਤੁਸੀਂ ਡਿਲੀਵਰ ਕਰਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ ਸਾਨੂੰ ਐਡਰੈਸ ਭੇਜ ਕੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।